ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ ਤੀਹਵੇਂ ਬਾਰੇ। ਸੋ ਭਾਗ ਉਨੱਤੀ ਵਿੱਚ ਤੁਸੀਂ ਵੇਖਿਆ ਵੀ ਜਿਹੜਾ ਜਗੀਰਦਾਰਾਂ ਦਾ ਮੁੰਡਾ ਹੁੰਦਾ ਹੈ ਕੁਲਵੀਰ, ਉਹਦਾ ਐਸਡੀਓ ਨਾਲ ਹੁਣ ਪੇਚਾ ਫਸ ਗਿਆ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਲੈਣ। ਜਦ ਐਸਡੀਓ ਨੂੰ ਪਤਾ ਲੱਗਾ ਵੀ ਸੂਏ ਦਾ ਪਾਣੀ ਜਿਉਂ ਦਾ ਤਿਉਂ ਲੱਗੀ ਜਾ ਰਿਹਾ ਹੈ ਤੇ ਸਿਪਾਹੀ ਕੱਟ ਵਾਲੇ ਨੂੰ ਥਾਂ ਛੱਡ ਗਏ ਨੇ, ਉਸ ਸਮੇਂ ਦੀ ਸਰਕਾਰ ਨੂੰ ਮਨ ਵਿੱਚ ਸੌ ਸੌ ਗਾਲ ਦਿੱਤੀ ਅਤੇ ਬੇਲਦਾਰ ਤੋਂ ਸੂਆ ਨਹਿਰ ਦੇ ਮੁੱਢੋਂ ਬੰਦ ਕਰਵਾਉਣ ਬਾਰੇ ਸੋਚਣ ਲੱਗ ਪਿਆ ਉਹ। ਹੁਣ ਬੇਲਦਾਰਾਂ ਨੂੰ ਭੇਜਣਾ ਵੀ ਫਜ਼ੂਲ ਸੀਗਾ, ਕਿਉਂਕਿ ਬੰਦੀ ਕਾਰਨ ਸੂਆ ਉਤਰਨ ਲੱਗ ਪਿਆ ਸੀ। ਅੱਠ ਵਾਦੇ ਨੂੰ ਘੋੜਸਵਾਰ ਵੀ ਪਹੁੰਚ ਗਿਆ। ਉਸ ਕੁਲਵੀਰ ਦਾ ਸੁਨੇਹਾ ਦਿੱਤਾ ਉਹਨੂੰ। ਐਸਡੀਓ ਗੁੱਸੇ ਵਿੱਚ ਤਪਿਆ ਖਪਿਆ ਤਾਂ ਪਹਿਲਾਂ ਹੀ ਪਿਆ ਸੀਗਾ। ਉਸ ਆਉਣ ਵਾਲੇ ਨੂੰ ਅਫਸਰੀ ਸ਼ਾਨ ਨਾਲ ਆਖਿਆ ਵੀ ਕੁਲਵੀਰ ਕੌਣ ਹੈ ਮੈਨੂੰ ਬੁਲਾਉਣ ਵਾਲਾ? ਮੌਕੇ ਦੇ ਅਫਸਰੋਂ ਸਰਦਾਰਾਂ ਨਾਲ ਗੁੱਸਾ ਕਾਹਦਾ ਹੈ? ਇਹ ਤਾਂ ਧੁਰ ਦਰਗਾਹੋਂ ਹੀ ਐਵੇਂ ਹੁੰਦੀ ਆਈ ਹੈ। ਆਉਣ ਵਾਲੇ ਦੀਆਂ ਰਗਾਂ ਵਿੱਚ ਅਫੀਮ ਬੋਲ ਰਹੀ ਸੀ ਤੇ ਉਸ ਕੱਟ ਦੀ ਉਪਾਧੀ ਨੂੰ ਮਾਮੂਲੀ ਗੱਲ ਹੀ ਸਮਝਿਆ ਸੀ ਉਹਨੇ। ਸਾਨੂੰ ਸਰਕਾਰ ਤਨਖਾਹ ਕਾਹਦੇ ਵਾਸਤੇ ਦਿੰਦੀ ਹੈ ਫਿਰ? ਜੇ ਕਈ ਪਿੰਡਾਂ ਦਾ ਪਾਣੀ ਇੱਕੋ ਘਰ ਨੇ ਵੱਲ ਲੈਣਾ ਹੈ ਤਾਂ ਬਾਕੀਆਂ ਨੂੰ ਯੂਪੀ ਨੂੰ ਤੋਰ ਦਈਏ ਫਿਰ? ਅਮਲੀਆ ਤੂੰ ਜਾ, ਤੇਰੀਆਂ ਰਗਾਂ ਵਿੱਚ ਕੋਈ ਹੋਰ ਬੋਲ ਰਿਹਾ। ਐਸਡੀਓ ਦਾ ਮਨ ਸ਼ਾਂਤ ਨਹੀਂ ਸੀਗਾ। ਉਸ ਦੀ ਦੂਜੀ ਵਾਰ ਬੇਇੱਜ਼ਤੀ ਹੋਈ ਸੀ ਇਹ। ਐਤਕੀ ਉਸ ਕੋਲ ਸਬੂਤ ਮੌਜੂਦ ਸਨ ਤੇ ਉਹ ਕੇਸ ਕਰੜਾ ਕਰਨ ਦਾ ਮਨ ਬਣਾਈ ਬੈਠਾ ਸੀ। ਅਮਲੀ ਨੇ ਵਾਪਸ ਆ ਕੇ ਨਹਿਰੀ ਅਫਸਰ ਵਿਰੁੱਧ ਚਾਰ ਠੰਡੀਆਂ ਤੱਤੀਆਂ ਹੋਰ ਜੋੜ ਦਿੱਤੀਆਂ। ਸ਼ਰਾਬੀ ਕੁਲਬੀਰ ਆਪਣੇ ਢਾਣੇ ਵਿੱਚ ਬੈਠਾ ਇੱਕਦਮ ਭਬਕ ਪਿਆ। ਉਹਦੀ ਹਰਾਮਦੇ ਦੀ ਇਹ ਮਜਾਲ, ਚਲੋ ਸਾਲੇ ਨੂੰ ਹੁਣੇ ਘੋੜੀ ਉੱਤੇ ਬੰਨ੍ਹ ਕੇ ਲਿਆਉਣਾ। ਉਸ ਜੁੰਡੀਦਾਰਾਂ ਨੂੰ ਤੱਤਾ ਹੁਕਮ ਚਾੜ ਦਿੱਤਾ। ਕਿਸਨੇ ਨੇ ਸੇਵੇ ਦੇ ਕੰਨ ਵਿੱਚ ਫੂਕ ਮਾਰੀ ਵੀ ਪੂਰੇ ਸੱਤ ਸੱਤ ਸਾਲ ਲਈ ਠੋਕਾਂਗੇ। ਕੱਟ ਦਾ ਸੱਜਰਾ ਸਬੂਤ ਮੌਜੂਦ ਹੈ, ਸੇਵਿਆ ਤੇਰੇ ਵਾਲਾ ਦਾ ਬਚਾਅ ਵੀ ਕੋਈ ਨਹੀਂ ਹੈਗਾ। ਕਿੰਨਾ ਇਹਨਾਂ ਵਾੜਿਆਂ ਦਾੜਿਆਂ ਵਿੱਚ ਦੀ ਲੰਘ ਕੇ ਅੱਧਾ ਵਕੀਲ ਬਣ ਚੁੱਕਾ ਸੀ। ਉਸ ਦੀ ਗੱਲ ਸੁਣ ਕੇ ਸੇਵੇ ਦੀਆਂ ਖਾਨੀਆਂ ਗਵਾਚ ਗਈਆਂ। ਉਸ ਕੁਲਵੀਰ ਨੂੰ ਅੱਗੇ ਜਾ ਹੋੜਿਆ ਵੀ ਨਹੀਂ ਆਉਂਦਾ ਨਾ ਆਵੇ, ਮਾਂ ਨੂੰ ਕਰੇ ਯਾਦ ਆਪਣੀ ਨੂੰ। ਆਪਣਾ ਬੁੱਤਾ ਲੈ ਗਿਆ, ਹੁਣ ਉਸ ਤੋਂ ਕੀ ਕਰਾਉਣਾ ਆਪਾਂ। ਉਹ ਸ਼ਰਾਬੀ ਨਹੀਂ ਸੀਗਾ। ਹੁਣ ਤੱਕ ਜੋ ਵਾਪਰੀ ਸੀਗੀ ਉਸ ਨੂੰ ਭਰੋਸਾ ਸੀਗਾ ਵੀ ਜਿਵੇਂ ਕਿਵੇਂ ਦੱਬੀ ਘੁੱਟੀ ਜਾਵੇਗੀ, ਪਰ ਜਿਹੜਾ ਉਦਮੁੱਲ ਕੋਠੀ ਨੂੰ ਉੱਠ ਤੁਰਿਆ ਸੀਗਾ ਇਹ ਜ਼ਰੂਰ ਕੋਈ ਕਾਰਾ ਕਰ ਦੇਣਾ। ਉਸ ਘੋੜੀ ਦੀ ਵਾਗ ਫੜ ਲਈ। ਪਰਾਂ ਹਟ ਜਾ ਜੱਟਾ। ਉਸ ਸੇਵੇ ਦੇ ਲੱਤ ਮਾਰ ਕੇ ਵਾਗ ਛਡਾ ਲਈ ਉਹਨੇ। ਉਸ ਭੈਣ ਦੇ ਯਾਰ ਨੇ ਮੇਰੀ ਬੇਇੱਜ਼ਤੀ ਕੀਤੀ ਹੈ, ਮੈਂ ਸੱਦਾਂ ਤੇ ਉਹ ਆਵੇ ਨਾ, ਹੁਣੇ ਪਤਾ ਲੱਗ ਜਾਂਦਾ। ਕੁਲਵੀਰ ਨੇ ਦਨਾਲੀ ਵਿੱਚ ਰੌਂਦ ਭਰ ਲਏ। ਉਹ ਘੋੜੀ ਉੱਤੇ ਲੁੜਕ ਲੁੜਕ ਜਾਂਦਾ ਸੀਗਾ। ਸੇਵੇ ਦਾ ਅੰਦਰ ਕੰਬ ਗਿਆ। ਇਹਦਾ ਕਮਲੇ ਦਾ ਕੀ ਵਸਾਹ ਹੈ, ਸ਼ਰਾਬੀ ਹੋਇਆ ਗੋਲੀ ਨਾ ਮਾਰ ਦੇਵੇ ਤੇ ਮੈਂ ਨਾਲ ਬੇਗੁਨਾਹੀ ਕਤਲ ਦੇ ਮੁਕੱਦਮੇ ਵਿੱਚ ਧਰ ਦਿਆ ਜਾਵਾਂਗਾ। ਲੱਖਾ ਸਿੰਘ ਨੇ ਪੈਸੇ ਵਾਹ ਕੇ ਮੁੰਡੇ ਨੂੰ ਜ਼ਰੂਰ ਕੱਢ ਲੈਣਾ, ਜੇ ਪਛਾਹ ਹਟਦਾ ਤਾਂ ਉਂਝ ਮਰਦਾ ਮੈਂ। ਮਨਾ ਪਾਣੀ ਵਿੱਚ ਰਹਿ ਕੇ ਮਗਰਮੱਛ ਨਾਲ ਵੈਰ ਨਹੀਂ ਪਾਇਆ ਜਾਣਾ। ਚੱਲ ਖਬਰੇ ਵਾਹਿਗੁਰੂ ਭਲੀ ਕਰ ਦੇਵੇ, ਪਰ ਇਸ ਊਤ ਕੋਲੋਂ ਭਲੇ ਦੀ ਆਸ ਕੋਈ ਨਹੀਂ ਹੈਗੀ। ਸਾਲਾ ਬਾਦ ਹੈ ਪੂਰਾ, ਜਿਹਦੇ ਖਿੱਤ ਪੈ ਜਾਵੇ ਹੱਡ ਰੋੜੀ ਤੱਕ ਪਿੱਛਾ ਕਰਦਾ ਹੈ। ਗਾਲਾਂ ਦੰਦੇ ਤੇ ਲਲਕਾਰੇ ਮਾਰਦੇ ਢਾਣੀ ਵਿੱਚੋਂ ਪੈਰ ਖਸਕਾਉਂਦਾ ਕਿੰਨਾ ਬਦਮਾਸ਼ ਪਿਸ਼ਾਬ ਦੇ ਪੰਜ ਛਿਟੀਆਂ ਦੀ ਦੰਦ ਉਹਦੇ ਹੋ ਗਿਆ।
ਉਹ ਚਾਂਗਰਾ ਮਾਰਦੇ ਫੈਰ ਕਰਦੇ ਕੋਠੀ ਦੀ ਜੂਹ ਅੰਦਰ ਜਾ ਪਹੁੰਚੇ। ਕੁਲਬੀਰ ਨੇ ਕੋਠੀ ਦੇ ਅੰਬਾਂ ਵਿੱਚੋਂ ਦੀ ਠਾਹ ਠਾਹ ਦਗਾੜਾ ਛੱਡ ਦਿੱਤਾ। ਕਾਂ ਬੰਗਲੇ ਤੇ ਮੋਰ ਤਰਾਹ ਤਰਾਹ ਕਰ ਉੱਠੇ। ਉਸ ਪੁੱਠਾ ਹੱਥ ਮੂੰਹ ਅੱਗੇ ਲਿਆਉਂਦਿਆਂ ਬੱਕਰਾ ਬੁਲਾਇਆ ਵੀ ਬਾਹਰ ਨਿਕਲ ਕੇ ਵੇਖ ਓਏ, ਤੇਰਾ ਜਵਾਈ ਸਿਹਰੇ ਬੰਨ੍ਹ ਕੇ ਢੁਕਿਆ। ਉਸ ਮੁੜ ਬੱਕਰਾ ਬੁਲਾਇਆ। ਐਸਡੀਓ ਨੇ ਅੰਦਰ ਲਾਈਟ ਬਾਲ ਲਈ ਤੇ ਆਪਣਾ ਪਿਸਤੌਲ ਭਰ ਲਿਆ ਉਹਨੇ। ਪਹਿਲੇ ਫੈਰ ਨਾਲ ਹੀ ਉਹਦੀ ਘਰਵਾਲੀ ਤੜਫ ਕੇ ਉੱਠ ਬੈਠੀ ਸੀ। ਉਸ ਨੂੰ ਸਾਰੀ ਘਟਨਾ ਦਾ ਪਤਾ ਲੱਗ ਚੁੱਕਾ ਸੀ। ਉਸ ਮੰਜੇ ਤੋਂ ਛਾਲ ਮਾਰ ਕੇ ਆਪਣੇ ਮਾਲਕ ਨੂੰ ਜੱਫੀ ਪਾ ਲਈ। ਵਾਸਤਾ ਏ ਰੱਬ ਦਾ, ਇਹਨਾਂ ਮਾਸੂਮਾਂ ਵੱਲ ਵੇਖ। ਉਸ ਕੋਲ ਸੁੱਤੇ ਦੋ ਬੱਚਿਆਂ ਵੱਲ ਇਸ਼ਾਰਾ ਕੀਤਾ ਉਹਨੇ। ਪਹਿਲੇ ਮੈਨੂੰ ਗੋਲੀ ਮਾਰ ਦਿਓ, ਮੈਂ ਤੁਹਾਨੂੰ ਬਾਹਰ ਨਹੀਂ ਜਾਣ ਦੇਣਾ। ਉਹ ਮੁਸ਼ਟੰਡੇ ਤੁਹਾਨੂੰ ਬੁਰਕੀ ਬੁਰਕੀ ਕਰ ਦੇਣਗੇ। ਉਹ ਸਾਰੀ ਕੰਬੀ ਜਾ ਰਹੀ ਸੀ। ਹੁਣ ਇੱਕ ਲੁੱਚੇ ਤੋਂ ਬੂਹੇ ਉੱਤੇ ਧੀਆਂ ਦੀਆਂ ਗਾਲਾਂ ਲਵਾਂ? ਤੂੰ ਪਾਸੇ ਹੋ ਜਾ, ਮੈਂ ਸਾਰਿਆਂ ਨੂੰ ਵੇਖ ਲਵਾਂਗਾ। ਉਹ ਜ਼ੋਰ ਮਾਰ ਕੇ ਜਨਾਨੀ ਦੀਆਂ ਬਾਹਾਂ ਲੱਕ ਨਾਲੋਂ ਤੋੜ ਸੁੱਟੀਆਂ ਉਹਨੇ। ਨਹੀਂ ਨਹੀਂ, ਉਸ ਰੋਂਦਿਆਂ ਕੰਘੀ ਮੁੜ ਲੱਤਾਂ ਨੂੰ ਕੱਸ ਲਈ। ਹਾਲੇ ਨਾ ਤੁਸੀਂ ਸਾਡੇ ਵੱਲ ਵੇਖੋ। ਬਾਹਰ ਗਾਲਾਂ ਤੇ ਚਾਂਗਰਾਂ ਨੇ ਹਾਲ ਦੁਹਾਈ ਪਾਈ ਹੋਈ ਸੀ। ਉਹ ਵੱਡਿਆ ਐਸਡੀਓ ਆ, ਹੁਣ ਬਾਹਰ ਨਿਕਲ ਕੇ ਫੇਰੇ ਦੇ, ਅਸੀਂ ਕਦੋਂ ਦੇ ਇੰਤਜ਼ਾਰ ਕਰ ਰਹੇ ਹਾਂ। ਛੱਡ ਦੇ ਮੇਰੀਆਂ ਲੱਤਾਂ, ਮੈਨੂੰ ਬਾਹਰ ਵਗਦੇ ਨਹੀਂ ਸੁਣਦੇ। ਅਫਸਰ ਨੇ ਜਨਾਨੀ ਨੂੰ ਪਰਾਂ ਵਗਾਹ ਮਾਰਨਾ ਚਾਹਿਆ। ਨਾ ਜੀ, ਕੁੱਤੇ ਭੌਂਕਦੇ ਨੇ, ਭੌਂਕ ਕੇ ਆਪੇ ਉੱਠ ਜਾਣਗੇ। ਤੁਸੀਂ ਸਾਡੇ ਉੱਤੇ ਤਰਸ ਖਾਓ। ਉਹ ਕੰਘੀ ਹੋਰ ਘੁੱਟ ਲਈ ਉਹਨੇ। ਤੁਸੀਂ ਮਾਸੂਮਾਂ ਦਾ ਕੁਝ ਤਾਂ ਖਿਆਲ ਕਰੋ। ਉਹਦੀ ਛਾਤੀ ਵਿੱਚ ਵਦਾਨ ਚੱਲ ਰਹੇ ਸਨ। ਸੇਵਾ ਬਾਹਰ ਅਰਦਾਸ ਕਰ ਰਿਹਾ ਸੀ ਵੀ ਵਾਹਿਗੁਰੂ ਉਸ ਨੂੰ ਬਾਹਰ ਨਾ ਕੱਢੀਂ, ਸਿੰਜੀ ਕਣਕ ਤਾਂ ਕੱਚੀਆਂ ਪੇਸ਼ੀਆਂ ਵਿੱਚ ਹੀ ਲੱਗ ਜਾਵੇਗੀ। ਐਸਡੀਓ ਨੇ ਘੁੱਗ ਸੁੱਤੇ ਪਏ ਬੱਚਿਆਂ ਵੱਲ ਵੇਖਿਆ ਤਾਂ ਉਹਦੇ ਕ੍ਰੋਧ ਨੂੰ ਬੰਨ੍ਹ ਆ ਵੱਜਾ। ਮੋਹਣੇ ਆਪਣੀਆਂ ਤੰਦਾਂ ਲੱਤਾਂ ਤੋਂ ਹਿੱਕ ਤੱਕ ਕੱਸ ਲਈਆਂ। ਅਖੀਰ ਉਸ ਮਨ ਮਾਰ ਕੇ ਪਿਸਤੌਲ ਰੱਖ ਦਿੱਤਾ ਤੇ ਸਿਰ ਫੜ ਕੇ ਪਲੰਘ ਤੇ ਬਹਿ ਗਿਆ ਉਹ। ਉਹਦੀ ਪਤਨੀ ਨੇ ਰੱਬ ਦਾ ਲੱਖ ਲੱਖ ਸ਼ੁਕਰ ਮਨਾਇਆ। ਬਾਹਰ ਉਹਨਾਂ ਨੂੰ ਖਰੂਦ ਕਰਦਿਆਂ ਨੂੰ ਅੱਧਾ ਘੰਟਾ ਬੀਤ ਗਿਆ। ਓਵਰਸੀਅਰ ਹਾਜ਼ਰ ਨਹੀਂ ਸੀਗਾ। ਕੁਆਟਰਾਂ ਦੇ ਮੁਲਾਜ਼ਮ ਫੈਰ ਨਾਲ ਥਾਈਂ ਚਾਪਲ ਗਏ ਸਨ। ਗੋਲੀ ਚੱਲਦੀ ਵਿੱਚ ਕੌਣ ਮਦਦ ਨੂੰ ਬੌੜੇ, ਸਾਰੇ ਸਾਹ ਘੁੱਟ ਲਏ ਸਨ। ਕੋਠੀ ਦੇ ਨੇੜੇ ਹੀ ਮੋਹਣੇ ਜੱਟ ਦਾ ਘਰ ਸੀ। ਉਹ ਕੁਲਬੀਰ ਤੇ ਲੱਖਾ ਸਿੰਘ ਨਾਲ ਪੁਰਾਣੀ ਖੁੰਦਕ ਵੀ ਖਾਂਦਾ ਸੀਗਾ। ਮਰੱਬੇਬੰਦੀ ਸਮੇਂ ਤਹਿਸੀਲਦਾਰ ਨਾਲ ਮਿਲ ਕੇ ਉਸ ਨੂੰ ਨਿਆਈਂ ਵਿੱਚ ਦੂਰ ਚੱਕ ਮਾਰਿਆ ਸੀ ਉਹਨਾਂ ਨੇ। ਦੂਰ ਦੀ ਢੋ ਢੁਆਈ ਤੋਂ ਅੱਕ ਕੇ ਉਸ ਘਰ ਹੀ ਜ਼ਮੀਨ ਵਿੱਚ ਚੁੱਕ ਲਿਆਂਦਾ। ਪਾਣੀ ਦੇ ਕੱਟ ਬਾਰੇ ਉਸਨੇ ਵੀ ਸੁਣ ਲਿਆ ਸੀਗਾ। ਮੋਹਣਾ ਖਾੜਕੂ ਹੁੰਦਾ ਹੋਇਆ ਭਲਾ ਲੋਕ ਸੀਗਾ। ਮਾੜੇ ਕੰਮ ਦੇ ਰਾਹ ਨਹੀਂ ਜਾਂਦਾ ਸੀ। ਆਪਣੀ ਖੇਤੀ ਵਿੱਚ ਜੁਟਿਆ ਰਹਿੰਦਾ ਸੀ ਉਹ। ਕਿਸੇ ਦੀ ਧੌਂਸ ਉਸਨੇ ਕਦੇ ਸਹਿਣ ਨਹੀਂ ਕੀਤੀ ਸੀ। ਜਿੰਨਾ ਜੀਵਿਆ ਸੀਗਾ, ਪੰਜਾਬੀ ਸੁਭਾਅ ਵਾਂਗ ਅੜ ਕੇ ਜੀਵਿਆ ਸੀਗਾ ਉਹ। ਇੱਕ ਇਮਾਨਦਾਰ ਤੇ ਭਲੇ ਲੋਕ ਵਿਰੁੱਧ ਜਦੋਂ ਮੁਸ਼ਟੰਡੇ ਧੁੱਤਕੜਾ ਪਾਉਣੋਂ ਨਾ ਹਟੇ, ਤਦ ਉਸਨੇ ਆਪਣੇ ਲਾਇਸੈਂਸ ਦੀ ਬੰਦੂਕ ਦਾ ਬਰਾਬਰ ਫਾਇਰ ਕਰਕੇ ਆ ਲਲਕਾਰਿਆ ਵੀ ਓ ਲੱਖੇ ਦਿਆ ਪੁੱਤਰਾ, ਅੱਜ ਜਾਈਂ ਨਾ। ਪਾਸਿਓਂ ਆਏ ਫਾਇਰ ਨਾਲ ਇੱਕਦਮ ਭਾਜੜ ਪੈ ਗਈ। ਹਨੇਰੇ ਕਾਰਨ ਕੁਲਬੀਰ ਦੀ ਢਾਣੀ ਨੇ ਸਮਝਿਆ ਵੀ ਬੰਦੇ ਬਹੁਤੇ ਚੜ੍ਹ ਆਏ ਨੇ। ਉਹਨਾਂ ਨੱਠਣ ਨਾਲੋਂ ਗੋਡੇ-ਗੋਡੇ ਵਗਦੇ ਸੂਏ ਵਿੱਚ ਛਾਲਾਂ ਮਾਰ ਦਿੱਤੀਆਂ। ਕੁਲਬੀਰ ਦਾ ਝੱਟ ਨਸ਼ਾ ਲਹਿ ਗਿਆ। ਉਹ ਘੋੜੀ ਤੋਂ ਜਾਣ ਕੇ ਡਿੱਗ ਪਿਆ। ਉਹ ਚੰਗੀ ਤਰ੍ਹਾਂ ਜਾਣਦਾ ਸੀ ਵੀ ਗੋਲੀ ਸਵਾਰ ਨੂੰ ਚਾਅ ਨਾਲ ਲੈਂਦੀ ਹੈ। ਕੰਡਿਆਲਾ ਹੱਥੋਂ ਨਿਕਲਣ ਦੀ ਦੇਰ ਸੀ ਕਿ ਘੋੜੀ ਘਰ ਨੂੰ ਪੱਤੇ ਵਾਹ ਗਈ। ਮੋਹਣੇ ਨੇ ਇੱਕ ਫੈਰ ਹੋਰ ਦਾਗਦਿਆਂ ਬੱਬ ਮਾਰ ਕੇ ਪੁਕਾਰਿਆ ਵੀ ਤੂੰ ਭਲੇ ਮਾਨਸ ਅਫਸਰ ਦੇ ਗਲ ਨਾ ਪੈ, ਇੱਧਰ ਸ਼ਰੀਕ ਨਾਲ ਵੱਜ ਕੇ ਵੇਖ। ਕੁਲਬੀਰ ਕੁਸਕਿਆ ਤੱਕ ਨਹੀਂ, ਅਲੀਅਰ ਦੀ ਵਾੜ ਦੇ ਨਾਲ-ਨਾਲ ਪੈ ਪੈ ਬਾਹਰ ਨੂੰ ਘਸੜਦਾ ਜਾ ਰਿਹਾ ਸੀ ਉਹ। ਡਰਦਾ ਖੜਾਕ ਵੀ ਨਹੀਂ ਹੋਣ ਦਿੰਦਾ ਸੀ ਉਹ। ਉਹ ਢਿੱਡ ਰਗੜਦਾ ਖਾਲ ਵਿੱਚ ਆ ਡਿੱਗਾ। ਮੋਹਣੇ ਦੇ ਲਲਕਾਰੇ ਪਿੱਛੋਂ ਸਾਰੇ ਸੁਸਰੀ ਵਾਂਗ ਸੌਂ ਗਏ ਸਨ, ਜਿਵੇਂ ਗੈਸ ਸੁੰਘ ਗਈ ਹੋਵੇ ਉਹਨਾਂ ਨੂੰ। ਮੋਹਣੇ ਨੇ ਐਸਡੀਓ ਦੇ ਬਾਰ ਨੂੰ ਥਾਪੜਦਿਆਂ ਆਖਿਆ ਵੀ ਸਰਦਾਰ ਜੀ, ਮੈਂ ਮੋਹਣਾ, ਬੇਫਿਕਰ ਹੋ ਕੇ ਸੌਂ ਜਾਓ, ਹੁਣ ਤੁਹਾਡੀ ਕੋਈ ਵਾਹ ਵੱਲ ਨਾ ਝਾਕੂ। ਮੋਹਣੇ ਦਾ ਬੋਲ ਸੁਣ ਕੇ ਐਸਡੀਓ ਨੇ ਉਸ ਨੂੰ ਜੱਫੀ ਆ ਪਾਈ।
ਸਰਦਾਰਾ, ਮੈਂ ਤੇਰਾ ਦੇਣ ਨਹੀਂ ਦੇ ਸਕਦਾ। ਬੁਰੀ ਮੈਂ ਵੀ ਮਿੱਥ ਲਈ ਸੀ, ਪਰ ਘਰ ਵਾਲੀ ਨੇ ਮੇਰੀ ਪੇਸ਼ ਨਹੀਂ ਜਾਣ ਦਿੱਤੀ। ਉਹਦੀ ਪਤਨੀ ਹਾਲੇ ਵੀ ਤਖਤੇ ਉਹਲੇ ਕੰਬੀ ਜਾ ਰਹੀ ਸੀ। ਤੁਸੀਂ ਠੀਕ ਕੀਤਾ ਵੀ ਨਹੀਂ ਬੋਲੇ, ਉਸਨੇ ਬੇਇੱਜ਼ਤੀ ਓ ਕਰਨੀ ਸੀ। ਹੁਣ ਪੁੱਤ ਮੇਰਾ ਆ ਕੇ ਵਿਖਾਵੇ ਇੱਧਰ ਨੂੰ। ਮੋਹਣਾ ਉਹਨਾਂ ਨੂੰ ਤਸੱਲੀ ਦੇ ਕੇ ਘਰ ਜਾ ਪਿਆ। ਐਸਡੀਓ ਨੇ ਅਗਲੇ ਦਿਨ ਸਾਰੀ ਵਾਰਦਾਤ ਸੁਣਾ ਕੇ ਆਪਣਾ ਅਸਤੀਫਾ ਐਕਸੀਅਨ ਦੀ ਮੇਜ਼ ਉੱਤੇ ਰੱਖ ਦਿੱਤਾ। ਐਕਸੀਅਨ ਨੇ ਐਸਸੀ ਨੂੰ ਫੋਨ ਉੱਤੇ ਇੰਨ ਬਿੰਨ ਸਾਰੀ ਕਹਾਣੀ ਸੁਣਾ ਦਿੱਤੀ। ਐਸਸੀ ਨੇ ਮੌਤਮ ਨੂੰ ਮੋੜ ਵੀ ਤਕੀਦ ਕੀਤੀ ਵੀ ਤੁਸੀਂ ਆਪ ਜਾ ਕੇ ਮੌਕਾ ਵੇਖੋ ਅਤੇ ਕੇਸ ਦਰਜ ਕਰਵਾਓ। ਦੋ ਦਿਨਾਂ ਬਾਅਦ ਮੈਂ ਆਪ ਆ ਰਿਹਾ। ਐਸਡੀਓ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ ਜਾਵੇ, ਇਉਂ ਤਾਂ ਸਾਨੂੰ ਕਿਸੇ ਨੇ ਬਾਹਰ ਹੀ ਨਹੀਂ ਨਿਕਲਣ ਦੇਣਾ। ਮੌਤਮ ਤੇ ਐਸਡੀਓ ਸੁਪਰਡੈਂਟ ਕੋਲ ਆ ਗਏ। ਸਾਰੀ ਰਾਮ ਕਹਾਣੀ ਸੁਣ ਕੇ ਉਸ ਡੀਐਸਪੀ ਨੂੰ ਫੋਨ ਉੱਤੇ ਤਾੜਨਾ ਕੀਤੀ ਕਿ ਮੁਲਜ਼ਮ ਨੂੰ ਆਪ ਫੜ ਕੇ ਅੰਦਰ ਦਿਓ। ਡੀਐਸਪੀ ਨੇ ਸੂਏ ਦਾ ਸੱਜਰਾ ਬੰਦ ਹੋਇਆ ਕੱਟ ਵੇਖਿਆ ਅਤੇ ਸੇਵੇ ਨੂੰ ਸੱਥ ਵਿੱਚ ਹੀ ਆ ਕੇ ਢਾਹ ਲਿਆ। ਉਸ ਦੀਆਂ ਲੇਰਾਂ ਤੇ ਚੀਕਾਂ ਸੁਣ ਕੇ ਉਹਦਾ ਮੁੰਡਾ ਤੇ ਸਿਰੀ ਬਾਹਰ ਖੇਤਾਂ ਨੂੰ ਨੱਠ ਗਏ। ਕਿਸ਼ਨਾ ਉਸ ਰਾਤ ਹੀ ਕਿਸੇ ਯਾਰ ਕੋਲ ਵਾਂਢੇ ਖਿਸਕ ਗਿਆ ਸੀਗਾ। ਡੀਐਸਪੀ ਨੇ ਲੱਖਾ ਸਿੰਘ ਨੂੰ ਸਾਫ਼-ਸਾਫ਼ ਕਹਿ ਦਿੱਤਾ ਵੀ ਸਰਦਾਰ ਲੱਖਾ ਸਿੰਘ ਜੀ, ਮੁੰਡਾ ਕੱਲ੍ਹ ਤੱਕ ਪੇਸ਼ ਨਾ ਹੋਇਆ ਮੇਰੇ ਕੋਲ ਬੁਰਾ ਕੋਈ ਨਹੀਂ ਹੋਵੇਗਾ। ਉਹ ਡੀਐਸਪੀ ਸਾਹਿਬ, ਤੁਸੀਂ ਮੇਰੀ ਗੱਲ ਤਾਂ ਸੁਣੋ। ਉਹ ਨਹੀਂ ਜੀ, ਜਿਹੜੀ ਵੀ ਗੱਲ ਕਰਨੀ ਹੈ ਤੁਸੀਂ ਐਸਪੀ ਸਾਹਿਬ ਨਾਲ ਕਰੋ, ਤੁਸੀਂ ਤਾਂ ਸਰਕਾਰ ਤੇ ਕਾਨੂੰਨ ਨੂੰ ਕੁਝ ਨਹੀਂ ਸਮਝਿਆ। ਲੱਖਾ ਸਿੰਘ ਪੁਲਿਸ ਅਫਸਰ ਦਾ ਰੁੱਖਾ ਸੁਭਾਅ ਤਾੜ ਅੰਦਰੋਂ ਜਰਕ ਗਿਆ। ਉਹ ਨਹੀਂ ਚਾਹੁੰਦਾ ਸੀ ਵੀ ਸੇਵੇ ਵਾਂਗ ਉਹਦਾ ਕੁਲਵੀਰ, ਜਿਹੜਾ ਬਲਾਕ ਸੰਮਤੀ ਦਾ ਮੈਂਬਰ ਵੀ ਹੈਗਾ, ਲੋਕਾਂ ਵਿੱਚ ਢਾਹ ਲਿਆ ਜਾਵੇ ਤੇ ਛਿੱਤਰਾਂ ਨਾਲ ਬਰਸਾਜਿਆ ਜਾਵੇ ਉਹਨੂੰ। ਪਹਿਲੀ ਚੁਸਤੀ ਉਸ ਵਕੀਲ ਦੀ ਸਲਾਹ ਨਾਲ ਇਹ ਕੀਤੀ ਕਿ ਮੁੰਡੇ ਨੂੰ ਹੱਥਕੜੀ ਲੱਗਣ ਦੇ ਡਰੋਂ ਮੈਜਿਸਟ੍ਰੇਟ ਕੋਲ ਉਹਦੀ ਹਾਜ਼ਰ ਜ਼ਮਾਨਤ ਕਰਵਾ ਲਈ ਉਹਨੇ। ਸਰਦਾਰ ਲੱਖਾ ਸਿੰਘ ਨੂੰ ਇਸ ਕੇਸ ਵਿੱਚ ਕਾਫੀ ਭੱਜ ਨੱਠ ਕਰਨੀ ਪਈ। ਹੋਮ ਮਿਨਿਸਟਰ ਤੋਂ ਐਸਪੀ ਨੂੰ ਫੋਨ ਕਰਵਾਇਆ ਗਿਆ। ਐਸਪੀ ਨੇ ਤੋਤੇ ਦੀ ਬਲਾ ਬਾਂਦਰ ਦੇ ਗਲ ਪਾਉਣ ਵਾਲੀ ਹੁਸ਼ਿਆਰੀ ਵਰਤ ਲਈ ਤੇ ਹੋਮ ਮਿਨਿਸਟਰ ਨੂੰ ਮੋੜਾ ਦਿੱਤਾ ਕਿ ਕੇਸ ਤਾਂ ਨਹਿਰੀ ਮਹਿਕਮੇ ਵਾਲਿਆਂ ਦਾ ਹੈ ਜੀ, ਉਹਨਾਂ ਨੂੰ ਮਨਾਓ ਤੁਸੀਂ। ਅਖੀਰ ਨਹਿਰ ਦੇ ਉਸੇ ਰੈਸਟ ਹਾਊਸ ਵਿੱਚ ਇੱਕ ਅਕਾਲੀ ਵਜ਼ੀਰ ਨੇ ਸਾਰੀਆਂ ਧਿਰਾਂ ਨੂੰ ਸਮਝੌਤੇ ਲਈ ਇਕੱਤਰ ਕਰ ਲਿਆ। ਲੱਖਾ ਸਿੰਘ ਦੀ ਮਿਹਨਤ ਨੂੰ ਫਾਲਾ ਲੱਗਾ ਸੀ। ਥਾਣੇਦਾਰ, ਡੀਐਸਪੀ ਤੇ ਐਸਪੀ ਸਾਹਿਬ ਪੁਲਿਸ ਵੱਲੋਂ ਆਏ ਸਨ। ਐਸਡੀਓ ਮੌਤਮ ਤੇ ਐਸਸੀ ਸਾਹਿਬ ਨਹਿਰੀ ਵਿਭਾਗ ਵੱਲੋਂ ਜੁੜੇ ਸਨ। ਲੱਖਾ ਸਿੰਘ ਨੇ ਆਪਣੇ ਦੋ ਤਿੰਨ ਐਮਐਲਏਜ਼ ਯਾਰਾਂ ਨੂੰ ਵੀ ਬੁਲਾ ਲਿਆ ਸੀਗਾ। ਜਦੋਂ ਸਾਰੀਆਂ ਧਿਰਾਂ ਆਪਣੀ ਆਪਣੀ ਥਾਂ ਬਿਰਾਜ ਗਈਆਂ ਤਦ ਅਕਾਲੀ ਵਜ਼ੀਰ ਨੇ ਗੱਲ ਤੋਰੀ ਵੀ ਭਰਾਵੋ, ਮੈਨੂੰ ਇਸ ਸਾਰੇ ਵਾਕਿਏ ਉੱਤੇ ਬੜਾ ਅਫਸੋਸ ਹੈ। ਨਾਲੇ ਤੋੜੇ ਦੇ ਦਿਨਾਂ ਵਿੱਚ ਤਾਂ ਨਹਿਰੀ ਪਾਣੀ ਲਹੂ ਨਾਲੋਂ ਵੀ ਮਹਿੰਗਾ ਹੋ ਜਾਂਦਾ ਹੈ। ਉਹ ਸਮੇਂ ਕੱਟ ਕਰਨਾ ਬਾਕੀ ਭਰਾਵਾਂ ਦਾ ਲਹੂ ਪੀਣ ਵਾਲੀ ਗੱਲ ਹੈ। ਲੱਖਾ ਸਿਆਂ, ਮੁੰਡੇ ਤੇਰੇ ਦਾ ਭਾਰੀ ਗੁਨਾਹ ਹੈ ਭਾਈ। ਮੈਂ ਤਾਂ ਸਰਦਾਰ ਸਾਹਿਬ ਹੱਥ ਜੋੜ ਕੇ ਗੁਨਾਹ ਮੰਨਦਾ ਹਾਂ ਜੀ। ਮੈਂ ਸਰਕਾਰ ਦੀ ਪੈੜ ਚੋਂ ਪੈਰ ਬਾਹਰ ਨਹੀਂ ਕੱਢ ਸਕਦਾ। ਮੁੰਡੇ ਦੀ ਖਾਸ ਗਲਤੀ ਹੈ, ਮੈਂ ਉਸ ਨੂੰ ਐਸਡੀਓ ਸਾਹਿਬ ਦੇ ਪੈਰੀਂ ਪਵਾ ਦਿੰਦਾ। ਲੱਖਾ ਸਿੰਘ ਆਪਣਾ ਗੁਰਮੰਤਰ ਚਲਾ ਕੇ ਦਾ ਮਾਰੀ ਉੱਤੇ ਆ ਗਿਆ ਹੁਣ। ਉੱਠ ਓਏ ਕਾਕਾ, ਮੰਗ ਮਾਫੀ ਐਸਡੀਓ ਸਾਹਿਬ ਤੋਂ। ਵਜ਼ੀਰ ਨੇ ਇੱਕ ਤਰ੍ਹਾਂ ਗੁਨਾਹਗਾਰ ਕੁਲਵੀਰ ਨੂੰ ਗੁੱਸੇ ਨਾਲ ਝਾੜਿਆ। ਕੁਲਵੀਰ ਜੁੜੀ ਪੰਚਾਇਤ ਵਿੱਚ ਹੱਥ ਜੋੜ ਕੇ ਖਲੋ ਗਿਆ ਵੀ ਮੈਂ ਗਲਤੀ ਕਰ ਬੈਠਾ, ਅਗਾਂਹ ਨੂੰ ਕੰਨਾਂ ਨੂੰ ਹੱਥ ਲਾਉਣਾ ਜੀ, ਇਸ ਵਾਰ ਮਾਫ ਕਰ ਦਿਓ, ਤੁਹਾਡਾ ਬੱਚਾ। ਕੁਲਵੀਰ ਬਾਪ ਨਾਲੋਂ ਵੀ ਦੋ ਰਤੀਆ ਵੱਧ ਗਿਆ। ਇਹਦੀ ਮਾਫੀ ਦੀ ਲੋੜ ਨਹੀਂ ਹੈਗੀ, ਤੁਸੀਂ ਸਾਰੇ ਮੈਨੂੰ ਹੀ ਬਖਸ਼ ਦਿਓ। ਐਸਡੀਓ ਨੇ ਆਪਣਾ ਅਸਤੀਫਾ ਵਜ਼ੀਰ ਅੱਗੇ ਖੋਲ੍ਹ ਦਿੱਤਾ। ਇਹ ਕੀ ਹੈ? ਮਿਨਿਸਟਰ ਭਰਗਲ ਗਿਆ। ਮੇਰਾ ਅਸਤੀਫਾ ਹੈ ਜੀ, ਮੈਂ ਅਜਿਹੀ ਨੌਕਰੀ ਨਹੀਂ ਕਰਨੀ। ਉਹ ਗੁੱਸੇ ਨੂੰ ਮਾਰ, ਤੇਰੀਆਂ ਸਾਰੀਆਂ ਕਸਰਾਂ ਕੱਢਣ ਵਾਲੇ ਅਸੀਂ ਜੋ ਬੈਠੇ ਹਾਂ। ਵਜ਼ੀਰ ਨੇ ਐਸਡੀਓ ਨੂੰ ਚੀਨਾ ਕਬੂਤਰ ਸਮਝ ਕੇ ਚੋਗਾ ਖਿਲਾਰਿਆ।
ਸ਼ਾਬਾਸ਼ ਏ ਇਹੋ ਜਿਹੀ ਗੌਰਮੈਂਟ ਦੇ ਜਿਹੜੀ ਲੁੱਚਿਆਂ ਦਾ ਪੱਖ ਕਰਵਾਵੇ ਤੇ ਇਮਾਨਦਾਰ ਅਫਸਰਾਂ ਦੀ ਵੱਢੇ। ਮੋਹਣੇ ਤੋਂ ਆਖਣੋਂ ਨਾ ਰਹਿ ਹੋਇਆ, ਇਹ ਕੌਣ ਹੈ? ਵਜ਼ੀਰ ਨੂੰ ਇਉਂ ਲੱਗਾ ਜਿਵੇਂ ਕਿਸੇ ਭਰੇ ਦਰਬਾਰ ਵਿੱਚ ਉਹਦੇ ਥੱਪੜ ਕੱਢ ਮਾਰਿਆ ਹੋਵੇ। Punjab ਦਾ ਖਾੜਕੂ ਜੱਟ ਮੋਹਣਾ ਵੈਂ। ਜੱਟ ਨੇ ਬਿਨਾਂ ਕਿਸੇ ਝਿਜਕ ਦੇ ਠਾਹ ਜਵਾਬ ਦੇ ਮਾਰਿਆ। ਕੁਲਬੀਰ ਮੋਹਣੇ ਦੇ ਪੁੱਠਾ ਫਾਨਾ ਲਾਉਣ ਨਾਲ ਹੱਥਾਂ ਉੱਤੇ ਦੰਦੀਆਂ ਵੱਢਣ ਲੱਗ ਪਿਆ। ਉਹ ਇੱਧਰੋਂ ਹਲੇ ਛੁੱਟਿਆ ਨਹੀਂ ਸੀਗਾ, ਮੋਹਣੇ ਨਾਲ ਦੋ ਹੱਥ ਕਰਨ ਦੀਆਂ ਬੂਤਾਂ ਲਾਉਣ ਲੱਗ ਪਿਆ ਉਹ। ਉਸ ਰਾਤ ਢਿੱਡ ਭਰਨੇ ਭਜਾਉਣ ਦਾ ਵੀ ਮੋਹਣੇ ਉੱਤੇ ਗੁੱਸਾ ਬਾਕੀ ਸੀਗਾ। ਵਜ਼ੀਰ ਨੇ ਮੋਹਣੇ ਦੀ ਗੱਲ ਅਣਗੌਲਿਆਂ ਕਰਕੇ ਐਸਡੀਓ ਨੂੰ ਮਨਾਉਣ ਦੀ ਟੋਨ ਵਿੱਚ ਆਖਿਆ ਵੀ ਤੂੰ ਸਾਡੇ ਵਿਸ਼ਵਾਸ ਤੇ ਸਮਝੌਤਾ ਕਰ ਲੈ, ਮੁੰਡਾ ਤੇਰੇ ਘਰ ਆ ਕੇ ਮਾਫੀ ਮੰਗਦਾ ਹੈ। ਨਹੀਂ ਜਨਾਬ, ਮੈਂ ਨੌਕਰੀ ਨਹੀਂ ਕਰਨੀ, ਇਸ ਦੇਸ਼ ਵਿੱਚ ਹੀ ਨਹੀਂ ਰਹਿਣਾ। ਐਨੀ ਕਹਿ ਕੇ ਐਸਡੀਓ ਸਭਾ ਵਿੱਚੋਂ ਉੱਠ ਕੇ ਤੁਰ ਗਿਆ। ਵਜ਼ੀਰ ਨੂੰ ਗੁੱਸਾ ਆ ਗਿਆ, ਉਸ ਅਸਤੀਫਾ ਐਸਈ ਸਾਹਿਬ ਨੂੰ ਫੜਾ ਦਿੱਤਾ। ਮਾੜੀ ਕਿਸਮਤ, ਜੇਕਰ ਨਾ ਮੰਨੇ ਤਾਂ ਮਨਜ਼ੂਰ ਕਰ ਲੈਣਾ। ਐਨਾ ਕਹਿ ਕੇ ਉਹ ਉੱਠ ਖਲੋਤਾ। ਵਜ਼ੀਰ ਨੇ ਮਨ ਵਿੱਚ ਆਖਿਆ ਵੀ ਤੇਰੀ ਖਾਤਰ ਹੁਣ ਮਿਨਿਸਟਰੀ ਕਿੱਥੋਂ ਤੁੜਵਾ ਲਈਏ ਅਸੀਂ। ਐਸਡੀਓ ਤੇ ਮੋਹਣੇ ਤੋਂ ਬਿਨਾਂ ਉਹ ਸਾਰੇ ਲੱਖਾ ਸਿੰਘ ਦੀ ਤਿਆਰ ਕਰਵਾਈ ਚਾਹ ਪਾਰਟੀ ਉੱਤੇ ਜਾ ਪਹੁੰਚੇ। ਮੱਛੀ ਦੇ ਪਕੌੜੇ ਖਾਂਦੇ ਅਫਸਰ ਕਹਿ ਰਹੇ ਸਨ ਵੀ ਐਸਡੀਓ ਅਸਲੋਂ ਬੇਵਕੂਫ ਹੈ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ ਤੀਹਵਾਂ ਤੇ ਭਾਗ ਇਕੱਤੀਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤੇ ਹੁਣ ਅੱਗੇ ਕੀ ਹੁੰਦਾ ਹੈ, ਕੁਲਬੀਰ ਪਿੰਡ ਵਿੱਚ ਕੋਈ ਵੱਡਾ ਵਾਰਦਾਤ ਕਰਦਾ ਕਿ ਨਹੀਂ ਕਰਦਾ, ਤੇ ਉਧਰ ਜਿਹੜਾ ਗੁਰਜੀਤ ਨੂੰ ਪੁਲਿਸ ਵਾਲਿਆਂ ਨੇ ਫੜਿਆ ਹੋਇਆ ਹੈ ਉਹ ਕੁਝ ਪੁਲਿਸ ਵਾਲਿਆਂ ਨੂੰ ਦੱਸਦਾ ਕਿ ਨਹੀਂ, ਇਹ ਤੁਹਾਨੂੰ ਅਗਲੇ ਭਾਗ ਵਿੱਚ ਪਤਾ ਲੱਗੂਗਾ ਜੀ। ਸੋ ਮਿਲਦੇ ਹਾਂ ਜੀ ਨਵੇਂ ਭਾਗ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।